ਗੁਰੂ ਸਾਹਿਬ ਦੀ ਬਹੁਤ ਮਿਹਰ ਹੋ ਰਹੀ ਹੈ ਕਿ ਸਾਡਾ ਪੰਜਾਬ ਸਾਡੇ ਪੰਜਾਬੀ ਜਿਵੇਂ ਪਹਿਲਾਂ ਦੁਨੀਆ ਦੇ ਵਿੱਚ ਨਾਂ ਚੱਲਦਾ ਸੀਗਾ ਉਹੀ ਜਿਹੜਾ ਜਾਪੋ ਜਲਾਲ ਉਹੀ ਪ੍ਰਾਪਤੀਆਂ ਉਹੀ ਮੱਲਾ ਮਾਰੀਆਂ ਸਾਡੇ ਬਿਆਂ ਬੀ ਸ਼ੁਰੂ ਕਰਤੀਆਂ ਔਰ ਅੱਜ ਮੈਂ ਉਚੇਚੇ ਤੌਰ ਤੇ ਸਾਡੇ ਨਾਲ ਸਾਡੇ ਐਮਐਲਏ ਸਾਹਿਬ ਨੇ ਸਰਦਵਾਨ ਸਿੰਘ ਜੀ ਅਸੀਂ ਲਾਰਸਨ ਸਿੰਘਲਾ ਜੀ ਨੂੰ ਵਧਾਈ ਦੇਣੀ ਹੈ। ਔਰ ਇਹਨਾਂ ਬਾਰੇ ਮੈਂ ਕਹਿੰਨਾ ਕਹਿੰਦੇ ਨੇ ਦੇ ਹਿੰਮਤੇ ਨੇ ਲੋਕ ਜਿਹੜੇ ਛਕੜ ਛਕਵਾ ਕਰਨ ਮੁਕਦਰਾਂ ਦਾ ਮੁਕਦਰਾਂ ਦਾ ਫੁੱਗਣ ਵਾਲੇ ਫੁੱਗ ਪੈਂਦੇ ਨੇ ਸੀਨਾ ਪਾੜ ਕੇ ਪਥਰਾ ਸਾਡਾ ਵੀਰ ਲਾਰਸਨ ਇਹ ਪਥਰਾ ਦਾ ਸੀਨਾ ਪਾੜ ਕੇ ਬਹੁਤ ਤਰ੍ਹਾਂ ਦੀਆਂ ਸਮਾਜਿਕ ਦੁਸ਼ਵਾਰੀਆਂ ਕਠਿਨਾਈਆਂ ਦੇ ਵਿੱਚੋਂ ਨਿਕੜ ਕੇ ਔਰ ਮੈਂ ਬੜਾ ਹੈਰਾਨ ਹੁੰਨਾ ਔਰ ਇਹ ਗੱਲ ਸਾਡੇ ਪੰਜਾਬ ਦੀ ਸਾਡੀ ਨੌਜਵਾਨ ਪੀੜ੍ਹੀ ਨੂੰ ਇਸੇ ਸਿੱਖਣੀ ਵੀ ਚਾਹੀਦੀ ਹੈ। ਇਹ ਲਾਰਸਨ ਨੂੰ ਜਿਹੜੀ ਬੇਸਿਕ ਸੂਰਤ ਹੁੰਦੀ ਹੈ ਕਾਲਜ এডਿਕੇਸ਼ਨ ਦੀ ਉਹ ਵੀ ਨਹੀਂ ਮਿਲੀ ਮਜਬੂਰੀਆਂ ਕਰਕੇ ਹੋ ਸਕਦਾ ਲੇਕਿਨ ਫਿਰ ਵੀ ਪਹਿਲਾ ਪੀਸੀਐਸ ਕਲੀਅਰ ਕੀਤਾ ਫਿਰ ਯੂਪੀਐਸਸੀ ਕ੍ਰੈਕ ਕੀਤਾ ਔਰ ਹੁਣ ਯੂਪੀਐਸਸੀ ਕ੍ਰੈਕ ਕਰਨ ਵੇਲੇ ਲੈਕਚਰ ਦੇਣ ਵੀ ਜਾਂਦੇ ਆ ਸੋ ਮੈਂ ਬੜਾ ਸੱਚੇ ਪਾਤਸ਼ਾਹ ਦਾ ਸ਼ੁਕਰਗੁਜ਼ਾਰ ਆ ਔਰ ਇਹਨਾਂ ਦੀ ਇਹਦੇ ਪਿਤਾ ਜੀ ਇਹਨਾਂ ਦੇ ਪਰਿਵਾਰ ਇਹਨਾਂ ਦੇ ਟੀਚਰਾਂ ਨੂੰ ਬਹੁਤ ਬਧਾਈ ਦਿੰਦਾ ਜਿਨ੍ਹਾਂ ਨੇ ਇੱਕ ਇਸ ਤਰ੍ਹਾਂ ਦਾ ਜਿਹੜਾ ਇਹ ਹੀਰਾ ਘੜਿਆ ਜਿਹੜਾ ਜਿੱਧਰ ਪਾਸੇ ਜਾਂਦਾ ਨਾਮ ਹੀ ਕਮਾਉਦਾ ਜਾਂਦਾ ਔਰ ਮੈਨੂੰ ਇਹ ਲੱਗਦਾ ਵੀ ਪੰਜਾਬ ਦਾ ਨਾਮ ਸਾਡੇ ਦੇਸ਼ ਦੇ ਉਹ ਜਿਨ੍ਹਾਂ ਨੇ ਉੱਚਾ ਕੀਤਾ ਤੋਂ ਬਹੁਤ ਬਹੁਤ ਬਧਾਈ ਲਾਸਨ ਜੀ ਬਹੁਤ ਬਹੁਤ ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਹੁਣ ਗੱਲ ਕੀਤੀ ਹੈ ਵੀ ਇਹਨਾਂ ਨੂੰ ਸੂਰਤ ਰੀਸੀ ਬਲੀਤ ਆ ਇਸ ਤਰ੍ਹਾਂ ਦੇ ਬਹੁਤ ਸਾਰੇ ਨੌਜਵਾਨ ਨੇ ਜਿਹਨਾਂ ਜਿਹੜੇ ਰਹਿ ਜਾਂਦੇ ਉਹ ਤਾਂ ਵਾਚੇ ਪੰਜਾਬ ਸਰਕਾਰ ਕੀ ਕਰ ਰਹੀ ਹੈ ਅ ਦੇਖੋ ਪੰਜਾਬ ਸਰਕਾਰ ਦਾ ਇੱਕ ਸਭ ਤੋਂ ਵੱਡਾ ਜਿਹੜਾ ਮੈਂਟਰਸ਼ਿਪ ਪ੍ਰੋਗਰਾਮ ਪੰਜਾਬ ਸਰਕਾਰ ਚਲਾ ਰਹੀ ਹੈ ਉਹਦੇ ਜੇ ਸਾਡੇ ਬੱਚਿਆਂ ਨੂੰ ਸਾਡੇ ਪਤਾ ਹੀ ਨਹੀਂ ਸੀ ਜੀ ਵੀ ਇਹ ਸਿਵਲ ਸਰਵਿਸ ਕੀ ਹੈ ਸਿਵਲ ਸਰਵਰ ਕਰੈਕ ਕਿਵੇਂ ਕਰਨੀ ਆ ਤਾਂ ਉਹ ਸਰਕਾਰ ਨੇ ਸਕੀਮ ਬਣਾਈ ਹੈ ਕਿ ਜਿਹੜੇ ਅਫਸਰ ਜ਼ਿਲ੍ਹਿਆਂ 'ਚ ਲੱਗੇ ਹੋਏ ਨੇ ਆਈਐਸ ਨੇ ਆਈਪੀਐਸ ਨੇ ਪੀਸੀਐਸ ਨੇ ਉਹ ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਉਰਸਤਾ ਦਿਖਾਉਣਗੇ ਔਰ ਇੱਕੋ ਹੀ ਕਮੀ ਸੀ ਵੀ ਆਪਣੇ ਬੱਚਿਆਂ ਨੂੰ ਰਸਤਾ ਨਹੀਂ ਪਤਾ ਸੀ ਉਹ ਰਸਤਾ ਦਿਖਾਉਣਗੇ ਸਰਕਾਰ ਦਾ ਇਹ ਬਹੁਤ ਵੱਡਾ ਜਿਹੜਾ ਇਹ ਉਪਰਾਲਾ ਹੈ ਬਾਕੀ এডਿਕੇਸ਼ਨ ਨੂੰ ਇੰਟਰਨੈਸ਼ਨਲ ਜਿਹੜੇ ਸਟੈਂਡਰਡ ਦੀ এডਿਕੇਸ਼ਨ ਸਕੂਲਾਂ 'ਚ ਦੇਣ ਵਾਸਤੇ ਪੰਜਾਬ ਸਰਕਾਰ ਨੇ ਪਿਛਲੇ ਸਾਲ ਬਹੁਤ ਸਾਰੇ ਸਾਡੇ ਸਕੂਲਾਂ ਦੇ ਪ੍ਰਿੰਸੀਪਲ ਮੁਕਤਿਆਪਨ ਫਿਨਲੈਂਡ ਭੇਜੇ ਸਿੰਗਾਪੁਰ ਭੇਜੇ ਜਿੱਥੋਂ ਦਾ এডਿਕੇਸ਼ਨ ਸਿਸਟਮ ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ ਜਾnde ਜਿਹੜਾ ਪਹਿਲਾਂ ਵੀ ਹੁੰਦੇ ਸੀ ਪਰ ਉਹਨੂੰ ਜਾਂਦੇ ਸੀ ਮੰਤਰੀ ਆਪ ਭਾਵੇਂ ਗੁੱਠਾ ਛਾਪ ਹੁੰਦੇ ਸੀ ਇੱਥੇ ਤੁਹਾਨੂੰ ਆਪ ਨੂੰ ਕਹਿ ਜਾਂਦੇ ਸੀ ਵੀ ਅਸੀਂ ਐਜੂਕੇਸ਼ਨ ਮਾਡਲ ਸਟੱਡੀ ਕਰ ਚੱਲੇ ਆ ਇਹ ਇਹ ਸਰਕਾਰ ਦਾ ਬਹੁਤ ਵੱਡਾ ਫਰਦਾਨ ਹੈ ਅੱਛਾ ਉਹਨਾਂ ਦੀ ਇੰਟਰਨੈਸ਼ਨਲ ਲੈਵਲ ਦੀ ਜਿਹੜੇ ਉਹ ਉਸ ਤਰ੍ਹਾਂ ਦੀ ਜਿਹੜੀ ਐਜੂਕੇਸ਼ਨ ਦੇਣਾ ਉਹਦਾ ਇਨਫਰਾਸਟ੍ਰਕਚਰ ਚਾਹੀਦਾ ਸਕੂਲਾਂ ਦੇ ਵਿੱਚ ਇੰਟਰਐਕਟਿਵ ਪੈਨਲਸ ਲਾਉਂਦੇ ਆ ਬੜੀ ਮਹਿੰਗੇ ਇੰਟਰਐਕਟਿਵ ਪੈਨਲ ਆ ਔਰ ਉਹਦੇ ਨਾਲ ਤੁਸੀਂ ਕਿਸੇ ਦੁਨੀਆ ਦੀ ਕੋਈ ਵੀ ਜਿਹੜਾ ਐਜੂਕੇਸ਼ਨ ਸਿਸਟਮ ਆ ਉਹਨੂੰ ਇੱਥੇ ਪੜ੍ਹਾ ਸਕਦੇ ਹੁਣ ਬੱਚਾ ਸੋ ਇਹ ਬਹੁਤ ਵੱਡੀ ਤਰ੍ਹਾਂ ਦੀ ਪਹਿਲ ਸਰ ਜਿਹੜੀ ਜੁਧ ਨਸ਼ਾ ਵਿਰੋਧੀ ਚੇਲ ਮੂਮੈਂ ਤਾਂ ਹੈ ਕਿ ਕੱਲ ਨੂੰ ਇੱਕ ਤਰੀਕ ਤੋਂ ਬਾਅਦ ਕਿਸ ਤਰ੍ਹਾਂ ਦਾ ਅਸਰ ਦੇਖਣਗੇ ਦੇਖੋ ਜੀ ਸਭ ਤੋਂ ਵੱਡੀ ਗੱਲ ਹੈ ਵੀ ਕੋਈ ਵੱਡੀ ਬੁਰਾਈ ਹੋਵੇ ਨਾ ਤੁੰਤਲੀ ਸਰਕਾਰ ਕੱਲੀ ਪੁਲਿਸ ਕੱਲੀ ਜਿਹੜੀ ਸਰਕਾਰੀ ਮਸ਼ੀਨਰੀ ਉਹ ਉਹ ਹੱਲ ਨਹੀਂ ਕਰ ਸਕਦੀ ਉਹਦੇ ਬਾਅਦ ਤੁਹਾਡੇ ਸਮਾਜ ਦੀ ਸਿਮਰਤੀ ਜੁੜੀ ਹੈ ਔਰ ਜਿਹੜੀ ਨਸ਼ਾ ਵਿਰੋਧੀ ਗੱਤਰਾ ਜਿਹੜੀ ਕੱਢ ਰਹੇ ਆ ਜੁਧ ਨਸ਼ਾ ਬੁਧ ਤਹਿਰ ਇਹਦੇ ਨਾਲ ਸਾਰਾ ਸਮਾਜ ਮੋਬਲਾਈਜ਼ ਹੋ ਰਿਹਾ ਹੈ ਸਾਰੇ ਲੋਕ ਔਰ ਸਾਨੂੰ ਕੱਲ ਤੇ ਮੈਂ ਕੂਟਪੂਰੀ ਦਾ ਪ੍ਰੋਗਰਾਮ ਕਰਨਾ ਹੈ ਮਤਲਬ ਬਾਅਦ ਲੋਕ ਮਿਲ ਕੇ ਸਾਡੇ ਬੰਦੇ ਕਿਉਂ ਕੀਤਾ ਸਾਡੇ ਭਲੇ ਚ ਵੀ ਕਰੋ ਸਾਡੇ ਭਲੇ ਚ ਵੀ ਸੋ ਸਾਰੇ ਲੋਕ ਨਾਲ ਹੋਣਾ ਚਾਹੁੰਦੇ ਔਰ ਕਮਿਟਮੈਂਟ ਦੇਣਾ ਚਾਹੁੰਦੇ ਆ ਕਿ ਅਸੀਂ ਤੁਹਾਡੇ ਨਾਲ ਆ ਔਰ ਕਿਸੇ ਦੀ ਜਮਾਨਤ ਨਹੀਂ ਦੇਵਾਂਗੇ ਨਾ ਦੇਣ ਦੇਵਾਂਗੇ ਪਰ ਜਿਹੜੇ ਨਸ਼ੇ ਕਰਦੇ ਨੂੰ ਸਮਝਾਵਾਂਗੇ ਔਰ ਜਿੰਨਾਂ ਲੋੜ ਹੋ ਉਹਨਾਂ ਨੂੰ ਅਸੀਂ ਕਹਿੰਦੇ ਦਾਖਲ ਵੀ ਕਰਾਵਾਂਗੇ ਸੋ ਇਹ ਬਹੁਤ ਵੱਡੀ ਕਮਿਟਮੈਂਟ ਹੈ ਜਿਹੜੀ ਸੌਖਾ ਗੱਲ ਕਹਿਣੀ ਤੋਂ ਪੰਜਾਬ ਦੇ ਲੋਕ ਇਸ ਜੀ ਲਈ ਸਰਕਾਰ ਦੇ ਨਾਲ ਮੋੜ ਨਾ ਮੋੜ ਲਾ ਕੇ ਚੱਲ ਰਿਹਾ ਹੈ ਸਰਪਾ ਸਾਹਿਬ ਜਿਹੜਾ ਵਸ ਆ ਰਿਹਾ ਇਹ ਸਰਕਾਰ ਨੇ ਪਤਾ ਕਰ ਲਿਆ ਵੀ ਕਿੱਥੋਂ ਆ ਰਿਹਾ ਇਹ ਤਾਂ ਸਰਕਾਰ ਨਾਲ ਵੱਧ ਤੁਹਾਨੂੰ ਵੀ ਪਤਾ ਹੈ ਇਹ ਤਾਂ ਹਰੇਕ ਨੂੰ ਹੀ ਪਤਾ ਹੈ ਦੇਖੋ ਜਿਹੜੇ ਨਸ਼ੇ ਦਾ ਜਿਹੜੇ ਇਹ ਸਾਰਿਆਂ ਨੂੰ ਪਤਾ ਇਹ ਤਾਂ ਚੱਕ ਜਾ ਹਟਾ ਪਾਕਿਸਤਾਨ ਵਾਲੇ ਪਾਸੋਂ ਡਰੋਨ ਨਾਲ ਹੀ ਆ ਰਿਹਾ ਹੈ ਇਦੋਂ ਤੁਹਾਡੇ بندرگاہਾਂ ਰਾਹੀਂ ਆ ਰਿਹਾ ਸੀ ਰੂਪਾਚੀ ਆ ਰਿਹਾ ਸੋ ਅੱਜ ਤੇ ਲੱਗੀ ਹੋਈ ਹੁਣ ਪੰਜਾਬ ਪੁੱਲ ਜਾ ਕੇ ਗੁਜਰਾਤ ਤੋ ਫੜ ਲਦੀ ਹੈ ਇਸਨੇ ਇੱਕ ਗੱਲ ਵੀ ਜਾਰੀ ਹੈ ਨਾ ਜੀ ਬਿਲਕੁਲ ਸਾਡੇ ਨੌਜਵਾਨਾਂ ਨੂੰ ਸੇਧ ਲੈਣੀ ਚਾਹੀਦੀ ਹੈ ਜਿਵੇਂ ਜਿਸ ਤਰ੍ਹਾਂ ਜਿਵੇਂ ਯੂਪੀਐਸੀ ਲਈ ਕੀਤਾ ਨੇ ਬਿਲਕੁਲ ਦੇਖੋ ਜੀ ਆਪਾਂ ਪੰਜਾਬੀ ਲੋਕ ਸਾਫ ਜ਼ਮਾਨਾ ਨੇ ਕੁਰਬਾਨੀਆਂ ਦਿੱਤੀਆਂ ਸੀ ਸਾਡੇ ਵਾਸਤੇ ਸਰਪੰਚ ਵਾਰਿਆ ਸੋ ਉਹ ਰਾਜ ਕਰਨ ਵਾਸਤੇ ਵਾਰਿਆ ਤੇ ਰਾਜ ਕਰਨ ਦਾ ਤਰੀਕਾ ਯੂਪੀਐਸੀ ਵੀ ਆ ਸੋ ਇਹ ਨੂੰ ਨ ਜ਼ਰੂਰ ਸੇਧ ਲੈਣੀ ਚਾਹੀਦੀ ਆ ਜਿਸ ਤਰ੍ਹਾਂ ਇਹਨਾਂ ਨੇ ਮਿਹਨਤ ਕੀਤੀ ਹੈ ਅੱਜ ਸਾਡੀ ਪੂਰੀ ਸਰਕਾਰ ਉੱਥੇ ਹੋਈ ਹੈ ਸਾਡੇ ਸਿਕਰ ਸਾਹਿਬ ਸਰਕਾਰ ਕਰਤਾਰ ਸਿੰਘ ਸੁਧਵਾ ਜੀ ਵਿਸ਼ੇਸ਼ ਤੌਰ ਤੇ ਵਧਾਈ ਦੇਣ ਪਹੁੰਚੇ ਹੋਏ ਨੇ ਸੋ ਬੜਾ ਚੰਗਾ ਲੱਗਦਾ ਕਿ ਇੱਕ ਬੈਕਵਰਡ ਏਰੀਆ ਚੋਂ ਜਿੱਦਾਂ ਇੱਕ ਪਛੜਿਆ ਹੋਇਆ ਹਲਕਾ ਕਿਹਾ ਜਾਂਦਾ ਸੀਗਾ ਸਟਾਡੇ ਨੂੰ ਸੋ ਇਸ ਨੌਜਵਾਨ ਸਾਥੀ ਨੇ ਉਹ ਸਾਡਾ ਪਛੜਿਆ ਹੋਣ ਦਾ ਜਿਹੜਾ ਰਿਕਾਰਡ ਤੋੜਿਆ ਸੋ ਅਸੀਂ ਵੀ ਕਿਸੇ ਨਾਲੋਂ ਘੱਟ ਨਹੀਂ ਹਾਂ ਸੋ ਐਸੇ ਨੌਜਵਾਨਾਂ ਨੂੰ ਜਿਹੜਾ ਹੈਗਾ ਦੂਸਰੇ ਨੌਜਵਾਨਾਂ ਨੂੰ ਇਹਨਾਂ ਤੋਂ ਸਿੱਧ ਲੈ ਕੇ ਜਿਹੜਾ ਵੱਧ ਤੋਂ ਵੱਧ ਸਟੱਡੀ ਉਹ ਜਿਹੜਾ ਉਹ ਧਿਆਨ ਦੇਣਾ ਚਾਹੀਦਾ ਸੋ ਹੁਣ ਤਾਂ ਸਰਕਾਰ ਵੀ ਸਕੂਲਾਂ ਦੇ ਪ੍ਰਤੀ ਕਾਲਜਾਂ ਦੇ ਪ੍ਰਤੀ ਯੂਨੀਵਰਸਿਟੀਆਂ ਦੇ ਪ੍ਰਤੀ ਬਹੁਤ ਵੱਡੇ ਲੈਵਲ ਤੇ ਜਿਹੜੇ ਉਹਦਾ ਸੁਧਾਰ ਜਿਹੜਾ ਉਹ ਕਰਨੇ ਜਾ ਰਿਹਾ ਅੱਜ ਕਿਸੇ ਵੀ ਸਕੂਲ ਦੇ ਵਿੱਚ ਤੁਹਾਨੂੰ ਟੀਚਰਾਂ ਦੀ ਘਾਟ ਨਹੀਂ ਨਜ਼ਰ ਆਉਗੀ ਅੱਜ ਇਨਫਰਾਸਟ੍ਰਕਚਰ ਹੈ ਜਿਹੜਾ ਸਾਰੇ ਸਕੂਲਾਂ ਦੇ ਵਿੱਚ ਪੂਰਾ ਜਿਹੜਾ ਕੰਪਲੀਟ ਹੈ ਇਸੇ ਕਰਕੇ ਜਿਹੜੇ ਅੱਜ ਸਾਡੇ ਬੱਚੇ ਨੇ ਉਹ ਮੱਲਾ ਪਾ ਰਹੇ ਆਮਾ ਜਨ ਪਾਰਿਵਾਰਿਕ ਸਰਕਾਰ ਹੈ ਜਿਸ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ ਸਰਕਾਰ ਵੱਲੋਂ ਬਹੁਤ ਉਪਰਾਲੇ ਕੀਤੇ ਜਾ ਰਹੇ ਨੇ ਜਿਹੜਾ ਆਪਣਾ ਸਟੇਟ ਦੇ ਵਿੱਚ ਸੂਬੇ ਦੇ ਵਿੱਚ ਸਿੱਖਿਆ ਨੂੰ ਪ੍ਰਾਥਮਿਕਤਾ ਦੇਣ ਵਾਸਤੇ ਇਹਦੇ ਵਿੱਚ ਮੈਂ ਸਮਝੂਗਾ ਕਿ ਜਿਹੜੀ ਮੇਰੀ ਕਾਮਯਾਬੀ ਇਹ ਵੀ ਇੱਕ ਯੋਗਦਾਨ ਪਾਏਗੀ ਕਿ ਲੋਕਾਂ ਨੂੰ ਪ੍ਰੋਤਸਾਹਿਤ ਕਰੇਗੀ ਮੈਂ ਖੁਦ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਹੈ ਕਿ ਜਿਹੜਾ ਸੂਬਾ ਸੀ ਜਿਹਨੂੰ ਪਛੜਿਆ ਹੋਇਆ ਸਮਝਿਆ ਜਾਂਦਾ ਸੀਗਾ ਉਹਦੇ ਵਿੱਚ ਅੱਜ ਸਿੱਖਿਆ ਨੂੰ ਪ੍ਰਾਥਮਿਕਤਾ ਦਿੱਤੀ ਜਾਂਦੀ ਹੈ ਸਿੱਖਿਆ ਤੇ ਸਿਹਤ ਸੁਵਿਧਾਵਾਂ ਅੱਜ ਇੱਕ ਚਰਚਾ ਦਾ ਵਿਸ਼ਾ ਨੇ ਇਹ ਜਦੋਂ ਇੱਕ ਇੰਨੀ ਮੁਝਲੀ ਚੀਜ਼ ਜਦੋਂ ਚਰਚਾ ਦਾ ਵਿਸ਼ਾ ਨਹੀਂ ਹੁੰਦੀ ਰਾਜਨੀਤੀ ਦੇ ਵਿੱਚ ਤਾਂ ਇੱਕ ਸੂਬੇ ਦਾ ਬਹੁਤ ਨੁਕਸਾਨ ਹੁੰਦਾ ਹੈ ਇਸ ਸਰਕਾਰ ਨੇ ਸਿੱਖਿਆ ਤੇ ਸਿਹਤ ਨੂੰ ਸਭ ਤੋਂ ਮੁੱਖ ਪ੍ਰਾਧਨਤਾ ਦੇ ਕੇ ਪੰਜਾਬ ਦਾ ਬਹੁਤ ਬਹੁਤ ਜਿਹੜਾ ਜਿਹੜਾ ਪਧਰਾ ਕੀਤਾ ਵਿਕਾਸ ਦਾ ਰਾਹ ਪੱਧਰਾ ਕੀਤਾ ਮੈਂ ਸਭ ਨਾਲ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਐਮਰ ਦੇ ਸਾਥ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਇੱਥੇ ਆਏ ਤੇ ਮੈਨੂੰ ਵਧਾਈ ਦਿੱਤੀ ਤੇ ਮੇਰਾ ਹੋਰ ਹੌਸਲਾ ਵਧਾਇਆ ਮੈਂ ਕੋਸ਼ਿਸ਼ ਕਰੂੰਗਾ ਕਿ ਸਭ ਦੇ ਉਮੀਦਾਂ ਦੇ ਹੋਰ ਖਰਾ ਉਤਰਾਂ। ਹੋਰ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੀਦਾ? ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਪੰਜਾਬ ਸਰਕਾਰ ਵੱਲੋਂ ਇੱਕ ਯੁਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਗਿਆ ਹੈਗਾ। ਆਪਣਾ ਪੰਜਾਬ ਸ਼ੁਰੂ ਤੋਂ ਹੀ ਆਪਣੀ ਮਾਨਸਿਕ ਬਲ ਤੇ ਸਰੀਰਕ ਬਲ ਵਾਸਤੇ ਮਸ਼ਹੂਰ ਹੈ। ਇਹਦਾ ਨਸ਼ਾ ਹੈਗਾ ਇਹ ਦੋਨੇ ਚੀਜ਼ਾਂ ਉੱਤੇ ਬੜਾ ਘੱਟ ਕਹੰਦਾ ਕਰਦਾ ਹੈ। ਮਾਨਸਿਕ ਬਲ ਵੀ ਖਰਾਬ ਕਰਦਾ ਹੈ, ਸਰੀਰਕ ਬਲ ਵੀ ਖਰਾਬ ਕਰਦਾ ਹੈ। ਮੈਂ ਸਾਰੇ ਨੌਜਵਾਨਾਂ ਨੂੰ ਇਹ ਕਹਿਣਾ ਕਿ ਤੁਸੀਂ ਪੜ੍ਹਾਈ ਵੱਲ ਧਿਆਨ ਦਿਓ, ਖੇਡਾਂ ਵੱਲ ਧਿਆਨ ਦਿਓ। ਖੇਲਾ ਦੇ ਵਿੱਚ ਤੇ ਉਸ ਦੇ ਚੱਗੇ ਜਾਉਂਦੇ ਭਾਈ ਦੇ ਵਿੱਚ ਵੱਡਿਆ ਮੱਲਾ ਮਾਰੋ ਕੋਈ ਡਾਕਟਰ ਬਣੇ ਕੋਈ ਇੰਜੀਨੀਅਰ ਬਣੇ ਮੈਂ ਨਹੀਂ ਚਾਹੁੰਦਾ ਕਿ ਹਰ ਇੱਕ ਬੰਦਾ ਆਈਐਸ ਪੀਸੀਏ ਜੀ ਕਲੀਅਰ ਕਰੇ ਦੁਨੀਆਂ ਦੇ ਵਿੱਚ ਬਹੁਤ ਅੱਗੇ ਨਵੇਂ ਖਿੱਤੇ ਖੁੱਲਰੇ ਹਨ ਜਿਵੇਂ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਖਿੱਤਾ ਹੈ ਉਹਦੇ ਵਿੱਚ ਵੀ ਪੰਜਾਬੀ ਅੱਗੇ ਬਹੁਤ ਮੱਲਾ ਮਾਰ ਰਹੇ ਹਨ ਤੇ ਪੂਰੇ ਭਾਰਤੀ ਮੈਂ ਚਾਹੁੰਦਾ ਕਿ ਪੂਰੇ ਭਾਰਤ ਦੇ ਲੋਕ ਜਿਹੜਾ ਸਿਹਤ ਦੇ ਸਿੱਖਿਆ ਦੇ ਪਾਸੇ ਬਹੁਤ ਫੋਕਸ ਕਰਨ